ਕਿਸੇ ਵੇਲੇ Punjab ਦੇ ਵਿੱਚ shiromani akali dal ਦਾ ਡੰਕਾ ਵੱਜਦਾ ਸੀ, ਪਰ ਅੱਜ ਆਪਣੀ ਖਤਮ ਹੋ ਰਹੀ ਸਾਖ ਬਚਾਉਣ ਦੇ ਲਈ Sukhbir Badal ਭਾਜਪਾ ਦੇ ਨਾਲ ਮੁੜ ਗੱਠਜੋੜ ਦੇ ਵਾਸਤੇ ਆਖਿਰ ਕਿਉਂ ਤਰਲੋ ਮੱਛੀ ਹੋ ਰਹੇ ਨੇ? ਮਲੂਕਾ ਦੀ ਬਾਦਲ ਦਲ ਦੇ ਵਿੱਚ ਵਾਪਸੀ ਤੋਂ ਬਾਅਦ ਇਸ ਦੇ ਸਾਫ਼ ਸੰਕੇਤ ਤਾਂ ਮਿਲ ਰਹੇ ਨੇ, ਪਰ ਕੀ ਹੈ ਪੂਰੇ ਮਾਮਲੇ ਦੀ ਅਸਲੀਅਤ? ਆਓ ਤੁਹਾਨੂੰ ਦੱਸਦੇ ਹਾਂ। ਜੀ ਹਾਂ, ਇਹ ਕਹਿਣਾ ਬਿਲਕੁਲ ਵੀ ਗਲਤ ਨਹੀਂ ਹੋਵੇਗਾ ਕਿ ਆਪਣੀ ਖਤਮ ਹੋ ਰਹੀ ਸਾਖ ਬਚਾਉਣ ਦੇ ਲਈ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਮੁੜ ਭਾਜਪਾ ਦੇ ਨਾਲ ਹੱਥ ਮਿਲਾਉਣ ਦੇ ਲਈ ਤਰਲੋ ਮੱਛੀ ਹੋ ਰਹੇ ਨੇ ਅਤੇ ਪਾਰਟੀ ਅੰਦਰਲੇ ਸੂਤਰਾਂ ਦੀ ਗੱਲ ਮੰਨੀਏ ਤਾਂ ਅੰਦਰ ਖਾਤੇ ਭਾਜਪਾ ਦੇ ਨਾਲ ਮੁੜ ਗੱਠਜੋੜ ਦੇ ਵਾਸਤੇ ਗੈਰ ਰਸਮੀ ਗੱਲਬਾਤ ਵੀ ਸ਼ੁਰੂ ਹੋ ਚੁੱਕੀ ਹੈ। ਇਸ ਤੋਂ ਇਲਾਵਾ ਸੀਨੀਅਰ ਅਕਾਲੀ ਆਗੂ sikandar singh maluka ਦੀ ਬਾਦਲ Akali Dal ਦੇ ਵਿੱਚ ਵਾਪਸੀ ਤੋਂ ਬਾਅਦ ਵੀ ਇਸ ਬਾਰੇ ਸੰਕੇਤ ਮਿਲਣੇ ਸ਼ੁਰੂ ਹੋ ਗਏ ਨੇ। ਭਾਵੇਂ ਭਾਜਪਾ ਦਾਅਵੇ ਕਰ ਰਹੀ ਹੈ ਕਿ ਉਹ 117 ਸੀਟਾਂ ਲੜਨ ਦੀ ਤਿਆਰੀ ਕਰ ਰਹੀ ਹੈ, ਪਰ Punjab ਦੇ ਵਿੱਚ ਅੰਦਰੂਨੀ ਸਿਆਸੀ ਸਮੀਕਰਨ ਅਤੇ ਲੋਕਾਂ ਦੇ ਰੁਖ ਨੂੰ ਦੇਖ ਕੇ ਭਾਜਪਾ ਦੇ ਪ੍ਰਮੁੱਖ ਆਗੂਆਂ ਦੀ ਵੀ Akali Dal ਦੇ ਨਾਲ 2027 ਦੀਆਂ ਚੋਣਾਂ ਦੇ ਲਈ ਮਜਬੂਰੀ ਬਣ ਰਹੀ ਹੈ। ਜ਼ਿਕਰਯੋਗ ਹੈ ਕਿ ਮਲੂਕਾ ਤੋਂ ਪਹਿਲਾਂ ਇੱਕ ਹੋਰ ਸਾਬਕਾ ਅਕਾਲੀ ਮੰਤਰੀ sohan singh thandal ਵੀ ਭਾਜਪਾ ਛੱਡ ਕੇ ਬਾਦਲ ਦਲ ਦੇ ਵਿੱਚ ਵਾਪਸੀ ਕਰ ਚੁੱਕੇ ਹਨ। ਇਹ ਵੀ ਜ਼ਿਕਰਯੋਗ ਹੈ ਕਿ ਮਲੂਕਾ ਅਤੇ ਠੰਡਲ ਦੋਵੇਂ ਹੀ ਭਾਜਪਾ ਦੇ ਨਾਲ ਗੱਠਜੋੜ ਦੇ ਲਈ ਖੁੱਲ੍ਹ ਕੇ ਵਕਾਲਤ ਕਰਦੇ ਰਹੇ ਨੇ ਤੇ ਹੁਣ ਇਹਨਾਂ ਆਗੂਆਂ ਦੀ ਬਾਦਲ ਦਲ ਦੇ ਵਿੱਚ ਵਾਪਸੀ ਵੀ ਮੁੜ ਗੱਠਜੋੜ ਦੀਆਂ ਅੰਦਰਖਾਤੇ ਮੁੜ ਕੋਸ਼ਿਸ਼ਾਂ ਬਾਅਦ ਹੀ ਹੋਈ ਹੈ। ਤੇ ਜ਼ਿਕਰਯੋਗ ਇਹ ਵੀ ਹੈ ਕਿ ਮਲੂਕਾ ਦੇ ਪੁੱਤਰ ਗੁਰਪ੍ਰੀਤ ਸਿੰਘ ਅਤੇ ਨੂੰਹ ਪਰਮਪਾਲ ਕੌਰ ਇਸ ਸਮੇਂ ਵੀ ਭਾਜਪਾ ਦੇ ਵਿੱਚ ਹੀ ਹਨ ਅਤੇ ਪਰਮਪਾਲ ਕੌਰ ਭਾਜਪਾ ਦੇ ਵੱਲੋਂ ਲੋਕ ਸਭਾ ਦੀ ਚੋਣ ਵੀ ਲੜ ਚੁੱਕੀ ਹੈ। ਜੇਕਰ ਭਾਜਪਾ ਦੇ ਨਾਲ ਬਾਦਲ ਦਲ ਦਾ ਗੱਠਜੋੜ ਹੁੰਦਾ ਹੈ ਤਾਂ ਮਲੂਕਾ ਪਰਿਵਾਰ ਦਾ ਸੁਪਨਾ ਦੋ ਸੀਟਾਂ ਲੜਨ ਦਾ ਵੀ ਪੂਰਾ ਹੋ ਸਕਦਾ ਹੈ। Akali Dal ਪ੍ਰਧਾਨ ਦੇ ਨਾਲ ਵੀ ਉਹਨਾਂ ਦੇ ਅਸਲ ਵਿੱਚ ਮਤਭੇਦ ਦੋ ਸੀਟਾਂ ਦੇ ਉੱਤੇ ਟਿਕਟ ਨਾ ਮਿਲਣ ਦੇ ਕਾਰਨ ਹੀ ਪੈਦਾ ਹੋਏ ਸਨ। ਇਸ ਤੋਂ ਇਲਾਵਾ ਦੱਸ ਦਈਏ ਕਿ Akali Dal ਬਾਦਲ ਦੇ ਸਭ ਤੋਂ ਸੀਨੀਅਰ ਆਗੂ ਅਤੇ ਸੁਖਬੀਰ ਦੇ ਅਤੀ ਨੇੜਲੇ ਬਲਵਿੰਦਰ ਸਿੰਘ ਭੂੰਦੜ ਵੀ ਭਾਜਪਾ ਦੇ ਨਾਲ ਗੱਠਜੋੜ ਤੋਂ ਇਨਕਾਰ ਨਹੀਂ ਕਰ ਰਹੇ। ਮਲੂਕਾ ਦੀ ਵਾਪਸੀ ਤੋਂ ਬਾਅਦ ਉਹਨਾਂ ਨੇ ਕਿਹਾ ਹੈ ਕਿ ਜੇ ਕੇਂਦਰ ਸਰਕਾਰ Punjab ਦੀਆਂ ਮੰਗਾਂ ਪੂਰੀਆਂ ਕਰ ਦੇਵੇ ਤਾਂ ਗੱਠਜੋੜ ਹੋ ਸਕਦਾ ਹੈ। ਅਤੇ ਦੂਸਰੇ ਪਾਸੇ Punjab ਭਾਜਪਾ ਦੇ ਸੀਨੀਅਰ ਆਗੂ manoranjan kalia ਨੇ ਭਾਵੇਂ ਸਿੱਧੇ ਤੌਰ ਤੇ ਮੁੜ ਗੱਠਜੋੜ ਦੇ ਬਾਰੇ ਵਿੱਚ ਕੁਝ ਨਹੀਂ ਕਿਹਾ, ਪਰ ਉਹਨਾਂ ਇਸ ਤੋਂ ਇਨਕਾਰ ਵੀ ਨਹੀਂ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਗੱਠਜੋੜ ਸਮੇਂ ਨਤੀਜੇ ਠੀਕ ਰਹੇ ਹਨ, ਪਰ ਭਵਿੱਖ ਵਿੱਚ 2027 ਦੀਆਂ ਚੋਣਾਂ ਵਿੱਚ ਗੱਠਜੋੜ ਦਾ ਫੈਸਲਾ ਪਾਰਟੀ ਹਾਈਕਮਾਨ ਦੇ ਹੱਥ ਵਿੱਚ ਹੈ। ਆਗੂਆਂ ਦੀ ਸਲਾਹ ਦੇ ਨਾਲ ਹੀ ਕੋਈ ਫੈਸਲਾ ਹੋਵੇਗਾ। ਪਰ ਵੱਡੀ ਗੱਲ ਇਹ ਹੈ ਕਿ shiromani akali dal ਅਤੇ ਖਾਸ ਤੌਰ ਤੇ Sukhbir Badal ਆਪਣੇ ਆਪ ਨੂੰ ਬਚਾਉਣ ਦੇ ਵਾਸਤੇ ਮੁੜ ਗੱਠਜੋੜ ਕਰਨ ਦੇ ਵਾਸਤੇ ਤਿਆਰ ਹੋ ਗਏ ਨੇ। ਤੇ ਦੂਜੀ ਗੱਲ ਇਹ ਹੈ ਕਿ ਇਹਨਾਂ ਨੇ ਖਾਸ ਤੌਰ ਦੇ ਉੱਪਰ ਇਹ ਗੱਠਜੋੜ ਉਦੋਂ ਤੋੜਿਆ ਸੀ ਜਦੋਂ ਕਿਸਾਨਾਂ ਦੇ ਨਾਲ ਅੰਦੋਲਨ ਚੱਲ ਰਿਹਾ ਸੀ, ਕੇਂਦਰ ਸਰਕਾਰ ਸਾਹਮਣੇ ਸੀ ਤੇ ਉਸ ਵੇਲੇ ਇਹਨਾਂ ਨੇ ਗੱਠਜੋੜ ਦੇ ਵਿੱਚੋਂ ਤੋੜ ਵਿਛੋੜ ਕਰ ਲਿਆ ਸੀ। ਪਰ ਹੁਣ ਵੱਡਾ ਸਵਾਲ ਇਹ ਵੀ ਹੈ ਕਿ ਕੀ ਕਿਸਾਨਾਂ ਦੇ ਮਸਲੇ ਹੱਲ ਹੋ ਚੁੱਕੇ ਨੇ ਤੇ ਕੀ ਹੋਰ ਵੱਡੇ ਵੱਡੇ ਮਸਲਿਆਂ ਨੂੰ ਹੱਲ ਕੀਤਾ ਜਾ ਚੁੱਕਾ ਹੈ? ਜੇਕਰ ਕੀਤਾ ਜਾ ਚੁੱਕਾ ਹੈ ਤਾਂ ਗੱਠਜੋੜ ਹੋ ਜਾਵੇਗਾ, ਪਰ ਜੇ ਉਹਨਾਂ ਨੂੰ ਹੱਲ ਹਾਲੇ ਤੱਕ ਨਹੀਂ ਕੀਤਾ ਗਿਆ ਤਾਂ ਫਿਰ ਗੱਠਜੋੜ ਨੂੰ ਕਿਸ ਬੁਨਿਆਦ ਦੇ ਆਧਾਰ ਤੇ ਉਹਨਾਂ ਦੇ ਵੱਲੋਂ ਲੋਕਾਂ ਨੂੰ ਜਸਟੀਫਾਈ ਕੀਤਾ ਜਾਵੇਗਾ? ਇਸ ਦੇ ਬਾਰੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ? ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।